ਮੋਬਾਈਲਾਂ ਦੇ ਸ਼ੌਕੀਨ ਬੰਦੇ ਧਿਆਨ ਨਾਲ ਦੇਖ ਲਓ, ਉਹਨਾਂ ਖਾਤਰ ਕਾਵਰਾਂ ਦੀ ਭਾਰੀ ਵੱਡੀ ਸੇਲ ਲਾਤੀ। ਇਹ ਮਿਲੂ ਤੁਹਾਨੂੰ ਧਨੌਲੇ 'ਚ। ਜਿਹੜੇ 2-200 ਦੇ ਕਾਵਰ ਨੇ, ਉਹ 50-50 ਰੁਪਏ ਦੇ ਅੰਦਰ। ਆਪਾਂ ਤਰਨ ਨਾਲ ਗੱਲ ਕਰਦੇ ਆਂ ਤੇ ਕਹਿੰਦਾ ਇਹ ਬੰਦਾ ਬਹੁਤ ਘੈਂਟ ਆ, ਮੰਨ ਲੈ ਇਹਨੇ ਪੂਰਾ ਬਾਈ ਦਿੱਲੀ ਇੱਥੇ ਲਿਆਂਦੀ।
ਬਿਲਕੁਲ ਵੀਰੇ, ਬਿਲਕੁਲ ਲਾਤੇ ਵੀਰੇ, ਲਾਤੇ।
ਦਾਤੇ ਤੋਤੇ ਕਹਿੰਦਾ ਜਿਹੜਾ 2-200 3-300 ਦੇ ਕਾਵਰ ਨੇ 50-50 ਦੀ।
50 ਰੁਪਏ ਸੇਲ ਵੀਰੇ, 100 ਰੁਪਏ ਦੇ ਦੋ ਕਵਰ ਲਾਤੀ ਸੇਲ।
ਹਾਂ ਹਾਂ, ਕਿਤੋਂ ਮਰਜ਼ੀ ਚੈੱਕ ਕਰਕੇ ਆ ਸਕਦਾ ਬੰਦਾ।
ਉਸ ਤੋਂ ਬਾਅਦ ਜਿਵੇਂ ਜਦੋਂ ਮਰਜ਼ੀ ਚੈੱਕ ਕਰਕੇ ਆਓ, ਜਿਹੜੇ ਮਰਜ਼ੀ ਮਾਡਲ ਚਲਾਓ ਜੀ, 13 Pro Max ਤੱਕ ਆ।
ਹਾਂ, ਲੈ ਥੱਬੇ ਥੱਬੇ ਪਏ ਨੇ ਹਨਾ।
ਹਾਂਜੀ ਹਾਂ, ਬਿਲਕੁਲ ਬਿਲਕੁਲ। ਜਿਵੇਂ ਕਿ ਆਹ ਦੇਖੋ 5 ਰੁਪਏ ਦੀ OT ਜੀ, ਜੋ ਕਿ ਬਾਜ਼ਾਰ ਦੇ ਵਿੱਚ 30 ਰੁਪਏ ਦੀ ਆ, 5 ਰੁਪਏ ਦੀ OT ਜੀ।
ਹਾਂ ਹਾਂ, ਲੈ ਦੇਖਾਂ ਆ ਹੈ।
B8 ਡਾਟਾ ਕੇਬਲ 30 ਰੁਪਏ ਤੋਂ ਸ਼ੁਰੂ। ਉਸ ਤੋਂ ਬਾਅਦ 50 ਰੁਪਏ ਦੀ ਸੀ ਟੈਪ।
ਹੈਡਫੋਨ ਕਿੰਨੇ ਤੋਂ ਸ਼ੁਰੂ ਹੋ ਜਾਂ? ਹੈਡਫੋਨ ਕਿੰਨੇ ਤੋਂ ਸ਼ੁਰੂ?
ਹੈਡਫੋਨ 30 ਤੋਂ ਬਿਨਾ ਮੈਕ ਵਾਲੇ, ਮੈਕ ਵਾਲੇ 50 ਰੁਪਏ ਤੋਂ ਸ਼ੁਰੂ।
ਲੈ ਜੇ ਗੱਲ ਗੁੱਲ ਕਰਨੀ ਆ।
ਵੀਵੋ ਓਪੋ ਵਾਲੇ 80 ਦੇ ਸ਼ੁਰੂ, ਡਾਟਾ ਕੇਬਲ 30 ਰੁਪਏ ਤੋਂ ਸ਼ੁਰੂ।
ਹਾਂ, ਵਧੀਆ ਕੰਪਨੀ ਦੇ ਨੇ।
ਏਅਰਪੋਰਟ 250 ਤੋਂ ਸ਼ੁਰੂ, 500 ਰੁਪਏ ਦੇ ਪੂਰੇ ਵਧੀਆ ਵੀਰੇ।
ਹਾਂ
ਨੈਕ ਬੈਂਡ ਜੋ ਕਿ ਗਲ 'ਚ ਪਾਉਣੇ ਆ ਬਲੂਟੁੱਥ ਵਾਲੇ 250 ਰੁਪਏ ਤੋਂ ਸ਼ੁਰੂ।
ਹਾਂ, ਲੈ ਵੀ ਮਿੱਤਰੋ ਚੱਕ ਲਓ।
ਉਸ ਤੋਂ ਬਾਅਦ ਮੋਬਾਈਲ ਦੇ ਵਿੱਚ ਦੇਖੋ ਆਈਟਮਾਂ ਜੀ।
ਆਹ ਤੂੰ ਆਈਟਮਾਂ ਬਹੁਤ ਲਿਆਂਦੀਆਂ। ਮੋਬਾਈਲ 'ਚ ਪੱਖਾ ਲੱਗਦਾ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ, ਮੋਬਾਈਲ ਦੇ ਵਿੱਚ ਹੀ ਪੱਖਾ ਲੱਗਦਾ, ਜਿੱਥੇ ਗਰਮੀ ਲੱਗਦੀ ਹੈ ਦੇਖੋ ਉੱਥੇ ਪੱਖਾ ਲਾ ਲਓ।
ਲੈ ਹਾਂ
ਉਸ ਤੋਂ ਬਾਅਦ ਆਹ ਦੇਖੋ ਜੀ ਆਈਟਮਾਂ, ਆਹ ਕਵਰ ਆ ਗਿਆ ਜੀ, ਦੇਖੋ ਮੋਬਾਈਲ ਜੀ, ਮੋਬਾਈਲ ਬਿਲਕੁਲ ਜੀ।
ਹਾਂ, ਇਹ ਹਾਂ ਇਹ ਮੋਬਾਈਲ ਆ ਗਿਆ। ਹਾਂ, ਮੋਬਾਈਲ ਆ ਗਿਆ ਤਾਂ ਆਹ 13 ਪ੍ਰੋ ਮੋਬਾਈਲ ਆ ਗਿਆ,
ਦੇਖੋ 15 ਪ੍ਰੋ ਵੀਰੇ, 15 ਪ੍ਰੋ ਆ ਗਿਆ ਇੱਕ ਫਲਿੱਪ ਮਾਡਲ ਵੀਰੇ,
15 ਪ੍ਰੋ ਫਲਿੱਪ ਮਾਡਲ ਇਹ ਹੈ ਤਾਂ ਉਹ ਨੇ ਬਈ ਮਿੱਤਰੋ ਤੁਹਾਨੂੰ ਦਿਖਾ ਦਈਏ ਆਪਾਂ ਇੱਕ ਵਾਰੀ। ਇਹ ਦਿਖਾ ਦੇ ਸਾਨੂੰ ਲਾ ਕੇ। ਲੈ ਇਹ ਤਾਂ ਇਹ ਬਟਨ ਵਾਲਾ ਮੋਬਾਈਲ ਆ।
ਹੈ ਤਾਂ ਬਟਨ ਵਾਲਾ ਜੀ।
ਆਈਟਮਾਂ ਯਾਰ ਤਰਨ ਕੋਲ ਹੀ ਮਿਲਣਗੇ। ਚਲਾਈ ਪੱਖਾ ਚਲਾ ਇਹਨਾਂ, ਮੈਂ ਕਵਰ ਦਿਖਾਉਣਾ। ਲੈ ਵੀ ਸੱਜਣੋ, ਆ ਜਿਹੜੇ ਕਾਵਰਾਂ ਦੇ ਥੱਬੇ ਥੱਬੇ ਪਏ ਨੇ, ਇਹ ਮਿਲਣਗੇ ਪਰ ਤਰਨ ਟੈਲੀਕਾਮ ਤੋਂ, ਬੱਸ ਸਟੈਂਡ ਦੇ ਤਰਨੇ ਜਮਾ ਸਾਹਮਣੇ ਆ ਗਿਆ ਤੇਰਾ।
ਦੇਖੋ ਜੀ ਪੱਖਾ, ਜਿੱਥੇ ਗਰਮੀ ਲੱਗਦੀ ਆ ਪੱਖਾ ਲਾਓ, ਸੋ ਜਾਓ।
ਹਾਂ, ਆ ਲੈ ਮੋਬਾਈਲ 'ਚ ਹੀ ਪੱਖਾ। ਹਾਂ ਲੈ
ਉਸ ਤੋਂ ਬਾਅਦ ਮੋਬਾਈਲਾਂ ਦੀ ਰਿਪੇਅਰ ਅੱਧੇ ਰੇਟਾਂ ਦੇ ਬਾਜ਼ਾਰ ਨਾਲੋਂ।
ਸਾਰੇ ਦਿਖਾਈ ਹੋਰ ਤੇਰੇ।
ਹਾਂਜੀ ਹਾਂ, ਜਿਹੜੇ ਮਰਜ਼ੀ ਮੋਬਾਈਲ ਦੀ ਰਿਪੇਅਰ ਕਰਾਓ ਅੱਧੇ ਰੇਟਾਂ ਤੇ। ਉਸ ਤੋਂ ਬਾਅਦ ਇੱਕ ਆਹ ਰਹਿ ਗਿਆ ਜੀ ਫੋਨ। ਇਹੋ ਜਿਹੀਆਂ ਆਈਟਮਾਂ ਸਿਰਫ ਮਿਲਣਗੀਆਂ ਤੁਹਾਨੂੰ ਤਰੁਣ ਟੈਲੀਕਾਮ ਧਨੌਲਾ, ਇੱਕੋ ਹੀ ਨਾਮ ਯਾਦ ਰੱਖੋ।
ਹਾਂ, ਇਹ ਵੀ ਲੈ ਸਕ। ਕਾਵਰਾਂ ਦੇ ਥੱਬੇ ਦੇਖੀ ਮਾੜਾ ਜਿਹਾ।
ਕਵਰਾਂ ਦੇ ਥੱਬੇ ਆਹ ਦੇਖੋ ਲੋਟ ਆਏ ਪਏ ਨੇ ਬਾਹਰੇ, ਹਜੇ ਡੱਬੇ ਖੋਲੇ ਨਹੀਂ ਜੀ।
ਲੈ
ਇਹ ਸਾਰਾ ਸਾਰਾ 50 ਰੁਪਏ ਵਾਲਾ ਮਾਲ ਹੈ ਵੀਰੇ, ਇਹ ਸਾਰਾ 50 ਵਾਲਾ ਜੀ।
ਇਹ ਕਾਵਰ ਹੀ ਕਾਵਰ ਖੁੱਲੇ। ਲੈ ਥੋੜੇ ਸੈਮਸੰਗ ਵਾਲੇ ਨਹੀਂ, ਉਹ ਬਾਜ਼ਾਰ 'ਚ ਤਾਂ ਬਹੁਤ ਮਹਿੰਗਾ ਮਿਲਦਾ ਉਹ।
ਬਾਜ਼ਾਰ 'ਚ ਕੋਈ 100 ਦਾ, 150 ਦਾ। ਆਹ ਦੇਖੋ ਗਰਲਿਸ਼ ਆਈਟਮ ਆਹ ਲੱਗੀ ਹੋਈ ਆ, ਦਿਖਾਓ ਬਾਈਆਂ ਨੂੰ।
ਹਾਂ, ਲੈ ਆਪਣੀਆਂ ਭੈਣਾਂ ਆ ਜਾਣ, ਸੰਪਰਕ ਕਰ ਲੈਣ। ਆ ਪਿਆ।
ਜ਼ਰੂਰੀ ਨਹੀਂ 50 ਵਾਲਾ, ਮਹਿੰਗੇ ਤੋਂ ਮਹਿੰਗਾ 1200 ਰੁਪਏ ਤੱਕ ਦਾ ਕਵਰ ਆਪਣੇ ਕੋਲੇ ਹੁੰਦਾ ਜੀ।
ਹਾਂ ਅੱਛਾ, ਲੈ ਇੱਧਰ ਵੀ ਦੇਖ ਲਓ, ਭਰੀ ਪਿਆ ਤਾਂ ਵੀ ਪਿਆ ਹਨਾ।
ਬਿਲਕੁਲ ਜੀ, ਉੱਪਰ ਰਿਪੇਅਰ ਦਾ ਕੰਮ ਹੈ, ਸਾਰੇ ਫੋਲਡਰ ਫਾਲਡਰ ਹੋਰ ਸਭ ਕੁਝ, ਕੁੜੀਆਂ ਵਾਲੇ ਕਵਰ ਜਿੰਨੇ ਮਰਜ਼ੀ ਲੈ ਜਾਓ, ਜਿਹੜੇ ਮਰਜ਼ੀ ਮੋਬਾਈਲ ਦੇ ਵਿੱਚ।
ਹਾਂ ਹੋਰ ਨਹੀਂ, ਏਅਰ ਰਿਪੋਰਟ ਕਿੰਨੇ ਕੁ ਪੈਣ ਦਿਖਾਈ ਮਾੜਾ ਜਿਹਾ।
ਏਅਰ ਰਿਪੋਰਟ 250 ਤੋਂ ਸ਼ੁਰੂ ਨੇ, 250, 500, 700। ਜਿਵੇਂ ਕਿ ਆਹ ਦੇਖੋ ਗਰੰਟੀ ਵਾਲਾ ਮਾਲ ਆ ਗਿਆ 1200 1500 ਚ, ਨਿਰਮੈਕਸ ਕੰਪਨੀ ਦਾ ਮਾਲ, ਪੂਰਾ ਬ੍ਰਾਂਡ ਵੀਰੇ।
ਇਹ ਤਾਂ ਬਾਜ਼ਾਰ 'ਚ ਤਾਂ ਮਹਿੰਗੇ ਮਿਲਦੇ ਹੋਣਗੇ।
25-2500 ਰੁਪਏ ਦੇ ਏਅਰਪੋਰਟ ਨੇ ਜਿਹੜੇ ਆਪਾਂ 1200 ਚ 6 ਮਹੀਨੇ ਗਾਰੰਟੀ ਦਵਾਂਗੇ ਜੀ।
ਆ ਵੀ ਹੈੱਡਫੋਨ ਪਏ ਨੇ ਸਾਰੇ।
ਆਹ ਹੈੱਡਫੋਨ 50, 100, 80 ਐਵੇਂ ਜੀ।
ਹਾਂ ਲੈ ਕਵਰ ਦੇਖ ਲਓ, ਥੱਬੇ ਨੇ ਥੱਬੇ।
ਫਲਿੱਪ ਕਵਰ ਆ ਗਿਆ।
ਹਾਂ ਆ ਪਏ ਨੇ ਮਿੱਤਰੋ, ਦੇਖ ਸਕਦੇ।
ਦੇਖੋ ਆਈਟਮਾਂ ਦਿਖਾਈਏ ਤੁਹਾਨੂੰ। ਦੇਖੋ ਗੱਡੀ ਵਾਲਾ ਸਪੀਕਰ, ਨਾਲੇ ਬੱਚਿਆਂ ਨੂੰ ਦੇ ਦਿਓ ਗੱਡੀ ਨਿੰਮ ਹੋ ਜਾਣ, ਨਾਲੇ ਸਪੀਕਰ।
ਹਾਂ
ਇਹਦੇ ਵਿੱਚ ਆਪਣੇ ਕੋਲੇ 5 ਮਾਡਲ ਨੇ ਵੀਰੇ।
ਹੈਂ ਇਹ ਕੀ ਹੈ? ਹੈਂ ਸਪੀਕਰ ਕਿਵੇਂ ਕੀ ਕਰਨਾ? ਇਹ ਤਾਂ ਬੋਲਦਾ ਚੱਲਦਾ ਹੁੰਦਾ।
ਹਾਂਜੀ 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 ਹਾਂ ਬਿਲਕੁਲ।
ਚੱਲ ਚਲਾਈ ਨਾ ਚੱਲ ਨਾ, ਮੈਂ ਗਾਣਾ ਚੱਲ ਪਿਆ। ਬਸ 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 ਕਰਦੇ ਬੰਦ।
Welcome to MC
ਐ
ਐਦਾਂ ਦੀਆਂ ਬਹੁਤ ਆਈਟਮਾਂ ਹੋਰ ਤੁਹਾਨੂੰ ਮਿਲ ਜਾਣਗੀਆਂ।
ਲੈ ਵੀ ਮਿਲੂ ਇਹ ਤਰਨ ਟੈਲੀਕਾਮ ਧਨੌਲੇ ਤੋਂ। ਠੀਕ ਹੈ ਬਾਈ, ਤੇਰਾ ਉੱਪਰ ਨੰਬਰ ਪਿਆ ਸਾਰਾ, ਹੈਡਫੋਨ A to Z ਚੀਜ਼ ਮਿਲੂ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਹਰ ਆਈਟਮ ਮਿਲੂ ਜੀ।
ਕੁਛ ਵੀ ਕੋਈ ਫੋਨ ਰਿਪੇਅਰ ਕਰਾਉਣਾ, ਟੱਚ ਸਕਰੀਨ ਸਭ ਕੁਛ ਆ ਮਿੱਤਰੋ, ਟੱਚ ਸਕਰੀਨ ਵੀ ਪਵਾ ਸਕਦੇ ਹੋ।
ਹਾਂਜੀ, ਸਭ ਕੁਝ ਹੋਊਗਾ ਜੀ, ਸਭ ਕੁਝ। ਹਾਂਜੀ
ਪਰ ਇਹ ਤੁਹਾਨੂੰ ਮਿਲੋ ਧਨੌਲੇ 'ਚ। ਤੁਹਾਨੂੰ ਮੈਂ ਬਾਹਰੋਂ ਦਿਖਾ ਦਾਂ ਇੱਕ ਵਾਰੀ, ਐ ਤੁਸੀਂ ਨੋਟ ਕਰ ਸਕਦੇ ਹੋ ਤਰਨ ਟੈਲੀਕਾਮ ਮੋਬਾਈਲ। ਆਓ ਸਾਹਮਣੇ ਆ ਗਿਆ ਇੱਧਰ ਬੱਸ ਸਟੈਂਡ ਤੇ ਦੇਖੋ, ਨੋਟ ਕਰੋ ਆਹ ਤਰਨ ਮੋਬਾਈਲਾਂ ਵਾਲਾ। ਇੱਧਰ ਦੀ ਤੁਹਾਨੂੰ ਨੋਟ ਕਰਾ ਦਿੰਦੇ ਆ, ਨੋਟ ਕਰਕੇ ਵੀਡੀਓ ਕਰਕੇ ਸ਼ੇਅਰ ਕਰ ਦਿਓ।